ਤੇ ਮੈਂ ਜੀ ਮਤਲਬ 2-2.5 ਮਹੀਨੇ ਤਾਂ ਮੈਂ ਚੁੱਪ ਰਿਹਾ ਜੀ, ਸਮਝ ਲਓ। ਉਹਨਾਂ ਨੇ ਜੀ ਇਹ ਕਹਿ ਕੇ ਮਤਲਬ ਉਹ ਵਾਪਸ ਕਰ ਉਹ ਕਰਤਾ ਜੀ, ਫਾਈਲ ਕਰਤਾ ਕੇਸ ਵੀ ਇਹ ਤੁਹਾਡਾ ਦੀਵਾਨੀ ਮਾਮਲਾ ਜੀ, ਕੋਰਟ ਜੀ ਇਹਨਾਂ ਦੇ ਸਹੁਰੇ ਪਰਿਵਾਰ ਦੇ, ਉਹ ਕਾਕੇ ਦੇ ਛੋਟਾ ਜਿਹੜਾ ਵਿਆਹ ਹੈ ਜੀ ਮੁੰਡਾ ਬਰਨਾਲੇ, ਹਾਂਜੀ, ਵਿਵੇਕ ਦੇ ਸਹੁਰਿਆਂ ਵੱਲੋਂ।
ਕਿਹਦੇ ਸਰਕਾਰ?
ਉਹਨਾਂ ਦਾ ਜ਼ੋਰ ਵੀ ਆ, ਪੋਲਿਟਿਕਸ 'ਚ ਵੀ ਬਹੁਤ ਜ਼ੋਰ ਆ ਜੀ। ਉਹ ਮੈਨੂੰ ਕੀ ਪਤਾ ਜੀ, ਮੈਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਮੇਰੇ ਵਾਲੇ ਲਾਇਸੈਂਸ ਦੀ ਬਜਾਏ ਆਪਣਾ ਲਾਇਸੈਂਸ ਨਵਾਂ ਲੈ ਕੇ ਜੀ ਉਹ ਤੇ ਕੰਮ ਚਾਲੂ ਕਰ ਰਿਹਾ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸੰਤੋਸ਼ ਕੁਮਾਰ ਆ ਜੀ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਮੁੱਦਾ ਜੀ?
ਇਹ ਮੁੱਦਾ ਸਰ ਜੀ ਇਹ ਆ ਕਿ ਮੈਂ ਜਾਣੀ ਕਿ ਪਹਿਲਾਂ ਕਾਕਾ ਵੱਡਾ ਅੱਡ ਕਰਿਆ ਜੀ, ਉਹਨੂੰ ਜੋ ਮੇਰੀ ਪ੍ਰਾਪਰਟੀ ਦੀ ਕੁੱਲ ਜੋੜ ਕੇ ਮੈਂ ਉਹਨੇ ਪੈਸੇ ਉਹਨੂੰ।
ਕੀ ਨਾਮ ਆਪਣੇ ਕਾਕੇ ਦਾ?
ਬੜਾ ਰਕੇਸ਼ ਕੁਮਾਰ ਜੀ। ਉਸ ਤੋਂ ਬਾਅਦ ਜੀ 2016 ਚ ਵਿਚਾਰਲਾ ਕਾਕਾ ਅੱਡ ਹੋ ਗਿਆ ਜੀ ਤੇ ਲੜਕੀ ਮੇਰੀ ਭਵਾਨੀਗੜ੍ਹ ਵਿਆਹੀ ਹੋਈ ਹੈ ਜੀ। ਲੜਕੀ ਵਾਲਿਆਂ ਨੇ ਕੋਈ ਆਪਾਂ ਤੋਂ ਕੋਈ ਡਿਮਾਂਡ ਨਹੀਂ, ਕੋਈ ਉਹਨਾਂ ਦੀ ਗੱਲ ਨਹੀਂ, ਕੋਈ ਬਾਤ ਨਹੀਂ ਜੀ। ਤੇ ਉਦੋਂ ਬਾਅਦ ਸਰ ਜੀ ਇਹਨੇ ਮਤਲਬ ਹੁਣ ਮੈਨੂੰ 8 ਮਹੀਨੇ ਹੋ ਗਏ ਜੀ ਘਰੋਂ ਕੱਢੇ ਨੂੰ, ਇਹ ਛੋਟੇ ਕਾਕੇ ਨੇ ਜੀ, ਵਿਵੇਕ ਕੁਮਾਰ ਨੇ।
ਕਿਹਨੇ?
ਤੇ ਮੈਂ ਜੀ ਮਤਲਬ 2-2.5 ਮਹੀਨੇ ਤਾਂ ਮੈਂ ਚੁੱਪ ਰਿਹਾ ਜੀ ਵੀ ਸ਼ਾਇਦ ਕੋਈ ਗੱਲ ਨੇੜੇ ਲੱਗ ਜੇ ਜੀ। ਜਦੋਂ ਇਹਨੇ ਕੋਈ ਗੱਲਬਾਤ ਨਹੀਂ, ਕੋਈ ਰਸਤਾ ਨਹੀਂ ਦਿੱਤਾ ਜੀ ਮੈਨੂੰ, ਫੇਰ ਮੈਂ ਜੀ ਸਮਝ ਲਓ ਇਹਦੇ ਜਿਹੜੇ ਮੇਰੇ ਪਰਿਵਾਰ ਨੂੰ ਇਹ ਕਹਿੰਦਾ ਮੈਂ ਨਾਂ ਧਰੂੰਗਾ, ਮੈਂ ਸੁਸਾਈਡ ਕਰੂੰਗਾ, ਮੈਂ ਐ ਕਰੂੰਗਾ, ਉਹ ਕਰੂੰਗਾ ਜੀ। ਫੇਰ ਮੈਂ ਐਸਐਸਪੀ ਸਾਹਿਬ ਦੇ ਜੀ ਅਰਜ਼ੀ ਦਿੱਤੀ ਵੀ ਸਾਨੂੰ ਐ ਧਮਕੀਆਂ ਦਿੰਦਾ ਜੀ, ਸਮਝ ਲਓ। ਉਹਨਾਂ ਨੇ ਜੀ ਇਹ ਕਹਿ ਕੇ ਮਤਲਬ ਉਹ ਵਾਪਸ ਕਰ ਉਹ ਕਰਤਾ ਜੀ, ਫਾਈਲ ਕਰਤਾ ਕੇਸ ਵੀ ਇਹ ਤੁਹਾਡਾ ਦੀਵਾਨੀ ਮਾਮਲਾ ਜੀ, ਕੋਰਟ 'ਚ ਲੜੋ। ਫੇਰ ਮੈਂ ਐਸਡੀਐਮ ਸਾਹਿਬ ਦੇ ਜੀ ਇਹ ਆਪਣਾ ਕੇਸ ਲਾਇਆ ਜੀ ਪ੍ਰਾਪਰਟੀ ਦਾ। ਮੈਂ ਪੁੱਛਿਆ, ਉਹ ਕਹਿੰਦੇ ਜੀ ਪ੍ਰਾਪਰਟੀ ਦਾ ਕੇਸ ਲਾਓ ਤੁਸੀਂ। ਪ੍ਰਾਪਰਟੀ ਦਾ ਕੇਸ ਲਾਇਆ, ਉਹ 7-8 ਮਹੀਨੇ ਚੱਲਿਆ ਜੀ, ਸਮਝ ਲਓ। ਉਹ ਚੱਲਣ ਤੋਂ ਬਾਅਦ ਜੀ ਸਮਝ ਲਓ ਬਾਅਦ ਚ ਪਤਾ ਨਹੀਂ ਕੀ ਹੋਇਆ ਜੀ, ਪੋਲਿਟਿਕਸ ਦਾ ਜ਼ੋਰ ਤੀ ਜੀ, ਉਹ ਝਾੜਤਾ ਜਨਾਬ ਐਸਡੀਐਮ ਸਾਹਿਬ ਨੇ। ਜਦੋਂ ਇਹਨਾਂ ਦੇ ਪਰਿਵਾਰ ਦੀਆਂ ਮੈਨੂੰ ਧਮਕੀਆਂ ਵੀ ਨਜਾਇਜ਼ ਆਉਂਦੀਆਂ ਰਹੀਆਂ ਨੇ, ਸਾਡਾ ਏਡੀਸੀ ਹੈ ਜੀ, ਸਾਡਾ ਐਂ ਆ ਜੀ, ਸਾਡਾ ਉਹ ਹੈ ਜੀ।
ਧਮਕੀਆਂ ਕਿਹਦੀਆਂ ਆਉਂਦੀਆਂ ਸੀ?
ਧਮਕੀਆਂ ਜੀ ਇਹਨਾਂ ਦੇ ਸਹੁਰੇ ਪਰਿਵਾਰ ਦੀਆਂ ਜੀ, ਉਹ ਕਾਕੇ ਦੇ ਛੋਟਾ ਜਿਹੜਾ ਵਿਆਹ ਹੈ ਜੀ ਮੁੰਡਾ ਬਰਨਾਲੇ, ਹਾਂਜੀ, ਵਿਵੇਕ ਦੇ ਸਹੁਰਿਆਂ ਵੱਲੋਂ।
ਕਿਹਦੇ ਸਰਕਾਰ?
ਉਹਨਾਂ ਦਾ ਜ਼ੋਰ ਵੀ ਆ, ਪੋਲਿਟਿਕਸ 'ਚ ਵੀ ਬਹੁਤ ਜ਼ੋਰ ਆ ਜੀ। ਪਰਚਾ ਵੀ ਮੇਰੇ ਤੇ ਕਰਾਤਾ ਜੀ।
ਕਾਹਦਾ?
ਪਰਚਾ ਇਹ ਕਰਾਤਾ ਜੀ, ਮੈਂ ਦੁਕਾਨ ਤੇ ਗਿਆ ਜੀ, ਉਹ ਕਾਕੇ ਨੇ ਜੀ ਜਿੰਦਾ ਲਾਤਾ। ਸਾਡੇ ਕੋਲ ਡਬਲ ਚਾਬੀਆਂ ਹੁੰਦੀਆਂ ਤੀਆਂ। ਮੈਂ ਕਿਹਾ ਕਾਕਾ ਦੂਜੀ ਚਾਬੀ ਲਿਆ ਦਿਓ ਘਰੋਂ ਮੈਨੂੰ। ਮੈਂ ਦੂਜੀ ਚਾਬੀ ਲਾ ਕੇ ਜਿੰਦਾ ਖੋਲ੍ਹ ਲਿਆ ਜੀ। ਇਹ ਉੱਥੋਂ ਆ ਗਿਆ ਜੀ ਦੁਕਾਨ ਤੋਂ, ਸ਼ਾਮ ਨੂੰ ਗਿਆ ਜੀ ਥਾਣੇ, ਮੈਨੂੰ ਥਾਣੇ ਨਾਲ ਐਸਐਚਓ ਨੇ ਬੁਲਾ ਲਿਆ ਜੀ। ਮੈਨੂੰ ਕਹਿੰਦਾ ਤੁਸੀਂ ਦੁਕਾਨ ਤੇ ਨਹੀਂ ਜਾ ਸਕਦੇ। ਮੈਂ ਕਿਹਾ ਜੀ ਕਾਰਨ? ਕਹਿੰਦਾ ਕਾਰਨ ਇਹ ਆ ਕਿ ਤੁਹਾਡੇ ਨਾਲ ਤਾਂ ਪ੍ਰਾਪਰਟੀ ਹੈ ਨਹੀਂ ਇਹ। ਮੈਂ ਕਿਹਾ ਮੇਰੇ ਨਾਲ ਜਨਾਬ ਨਹੀਂ ਹੈਗੀ, ਮੇਰਾ ਜਿਹੜਾ ਆੜ੍ਹਤ ਦੀ ਦੁਕਾਨ 'ਚ ਉਗਰਾਹੀ ਪਾਈ ਹੈ ਉਹ ਵੀ ਮੇਰੀ ਆ, ਲਾਇਸੈਂਸ ਮੇਰਾ।
ਤੇ ਜੀ ਉਹ ਮੈਨੂੰ ਕੀ ਪਤਾ ਜੀ, ਮੈਨੂੰ ਤਾਂ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਮੇਰੇ ਵਾਲੇ ਲਾਇਸੈਂਸ ਦੀ ਬਜਾਏ ਆਪਣਾ ਲਾਇਸੈਂਸ ਨਵਾਂ ਲੈ ਕੇ ਜੀ ਉਹ ਤੇ ਕੰਮ ਚਾਲੂ ਕਰ ਰਿਹਾ ਜੀ। ਉਹ ਜਿਹੜੀ ਉਗਰਾਹੀ ਪੱਤੀ ਤੀ ਸਾਰੀ ਇਹਦੇ ਅੰਡਰ ਰਹਿ ਗਈ ਜੀ। ਉਹ SHO ਨੇ ਜੀ ਮੈਨੂੰ ਕਹਿੰਦਾ ਵੀ ਮੈਂ ਕੇਸ ਦਰਜ ਕਰੂੰ, ਮੈਂ ਉਹ ਕਰੂੰ, ਮੈਂ ਕਿਆ ਕਰੂੰ ਜੀ, ਬਹੁਤ ਧਮਕੀਆਂ, ਮੈਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਜੀ। ਤੇ ਮੈਂ ਕਿਹਾ ਜੀ ਮੈਂ ਅੱਜ ਤੋਂ ਬਾਅਦ ਦੁਕਾਨ ਤੇ ਨਹੀਂ ਜਾਂਦਾ, ਮੈਂ SHO ਨੂੰ ਕਿਹਾ ਜੀ। ਫੇਰ ਜਨਾਬ ਉਹਨੇ ਕੇਸ ਪਾਇਆ ਜੀ।
ਹੁਣ ਕੀ ਮੰਗ ਕਰਦੇ?
ਇਮਾਨ ਤਾਂ ਇਨਸਾਫ ਦਿਵਾਓ ਬਾਊ ਜੀ, ਹੋਰ ਤਾਂ ਮੇਰੀ ਕਾਹਦੀ ਮੰਗ ਹੈ ਜੀ। ਜੋ 10 ਭਾਈ ਕਹਿੰਦੇ ਨੇ ਪੰਚਾਇਤ 'ਚ ਇਹ ਮਸਲੇ ਹੱਲ ਹੁੰਦੇ ਨੇ ਜੀ।
ਉਸ ਤੋਂ ਬਾਅਦ ਤੁਸੀਂ ਕਿਸੇ ਉੱਚ ਅਧਿਕਾਰੀ ਕੋਲ ਗਏ ਹੋ?
ਹੈ ਜੀ।
ਕਿਸੇ ਉੱਚ ਅਧਿਕਾਰੀ ਕੋਲ ਗਏ ਹੋ ਉਸ ਤੋਂ ਬਾਅਦ?
ਉੱਚ ਅਧਿਕਾਰੀ ਕੋਲ ਤਾਂ ਬਾਊ ਜੀ ਜਿੰਨਾ ਕੁ ਸਾਡਾ ਦਮ ਭਰਿਆ ਸੀ ਜਾਂਦੇ ਹੀ ਰਹੇ ਜੀ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਹੋਈ।
ਇਹਨਾਂ ਨੇ ਕੋਈ ਲਿਖ ਕੇ ਦਿੱਤਾ ਸੀ ਵੀ ਅਸੀਂ ਖਰਚਾ ਦੇਵਾਂਗੇ?
ਨਾ ਜੀ, ਕਿਸੇ ਨੇ ਨਹੀਂ ਮੈਨੂੰ ਕਿਹਾ ਜੀ, ਨਾ ਇਹਨਾਂ ਨਾਲ ਮੇਰਾ ਜਿਹੜੀ ਮੈਂ ਪ੍ਰਾਪਰਟੀ ਦਾ ਮੁੱਲ ਪਾ ਕੇ ਸਮਾਤਿਆ ਜੀ ਉਦੋਂ ਜਿਹੜੇ ਮੇਰੇ ਕੋਲ ਕੁੱਲ ਰੁਪਈਏ ਤੇ ਉਹ ਮੈਂ ਚਾਰ ਹਿੱਸਿਆਂ 'ਚ ਵੰਡਦੇ ਜੀ।
ਨਹੀਂ, ਉਹ ਤੁਸੀਂ ਬਲੱਡ ਰਿਲੇਸ਼ਨ ਚ ਕਰਾਈਆਂ ਤੇ
ਹਾਂ, ਬਲੱਡ ਰਿਲੇਸ਼ਨ ਸੀ।
ਤੇ ਤੁਹਾਨੇ ਕੋਈ ਆਪਣਾ ਹਿੱਸਾ ਨਹੀਂ ਰੱਖਿਆ ਸੀ ਜੀ ਕੋਈ?
ਬਾਊ ਜੀ ਜਦੋਂ ਚਾਰਾਂ 'ਚ ਮੈਂ ਵੀ ਆ ਗਿਆ, ਤਿੰਨ ਮੁੰਡੇ ਨੇ ਜੀ, ਚੌਥਾ ਮੈਂ ਆ ਬਾਊ ਜੀ, ਸਮਝ ਲਓ ਗੱਲ ਮੇਰੀ।
ਤੇ ਹੁਣ ਤੁਹਾਡਾ ਹਿੱਸਾ ਵੀ ਲੈ ਲਿਆ ਜੀ ਉਹਨਾਂ ਨੇ?
ਹਾਂ, ਵਿੱਚ ਹੀ ਮੇਰੇ ਵਾਸਤੇ ਮੇਰੇ ਕੋਲ ਹੋਰ ਕੀ ਹੈ ਜੀ, ਦੁਕਾਨ ਆ ਜਾਂ ਮਕਾਨ ਆ ਜੀ। ਜਿਹੜੀ ਉਗਰਾਹੀ ਤੀ ਬਾਊ ਜੀ ਉਹ ਉਹਨੇ ਚੱਕ ਲਈ ਜੀ, ਉਹਦੇ ਨਾਲ ਜੀ ਮੇਰਾ ਹਿਸਾਬ ਕਰੇ ਨੇ ਜੀ ਮੈਨੂੰ, ਬਲਕਿ ਮੇਰੇ ਤੇ ਦੂਸ਼ਣ ਲਾਤਾ ਜੀ, ਕਹਿੰਦਾ ਜੀ ਇਹ ਕਿਤਾਬਾਂ ਲੈ ਗਿਆ ਚੱਕ ਕੇ ਜੀ, ਇਹਨਾਂ ਨੇ ਜਿੰਦੇ ਤੋੜੇ ਨੇ ਜੀ, ਸਾਡਾ ਕੈਮਰਾ ਲਾਹ ਲਿਆ ਜੀ।
ਨਹੀਂ, ਤੁਹਾਡਾ ਚੌਥਾ ਹਿੱਸਾ ਉਹ ਰੱਖ ਗਿਆ?
ਚੌਥਾ ਹਿੱਸਾ ਵਿੱਚ ਹੀ ਹੈ ਮੇਰਾ ਬਾਊ ਜੀ, ਹੋਰ ਉਹਦੇ ਕੋਲ ਹੀ ਹੈ ਜੀ।
ਉਹਦੇ ਨਾਲ ਹੀ ਰਹਿੰਦੇ?
ਨਾਲ ਹੀ ਰਹਿੰਦਾ ਜੀ ਮੈਂ, ਉਹਦੇ ਨਾਲ ਮੈਂ ਰਹਿੰਦੇ ਨੂੰ 9-10 ਸਾਲ ਹੋ ਗਏ ਜੀ।
ਹੁਣ ਕਿਹਦੇ ਨਾਲ?
ਹੁਣ ਤਾਂ ਮੈਂ ਬਾਊ ਜੀ ਉਹਦੇ ਰਾਤ ਨੂੰ ਘਰੋਂ ਕੱਢਤਾ ਸਮਝ ਲਓ, ਜਦ ਅਸੀਂ ਬੱਧਮ ਬੱਧੀ ਹੋਏ, ਮੈਂ ਕਿਹਾ ਮੈਂ ਬੀਹੀ ਚ ਰੌਲਾ ਨਹੀਂ ਪੈਣ ਦਿੰਦਾ ਆਪਣਾ, ਮੈਂ ਚੁੱਪ ਕਰਕੇ ਜੀ
ਬਰਾਬਰ। ਚਲੋ ਕੋਈ ਗੱਲ ਨਹੀਂ।
ਘਰ ਵਾਲੀ ਨਾਲ ਤੀ ਜੀ ਅਸੀਂ
ਕੋਈ ਕੋਈ ਕੋਈ
ਆ ਗਏ, ਚਲੋ ਇਹਨਾਂ ਨੇ ਮੁੰਡਿਆਂ ਨੇ ਜੀ ਦੂਜਿਆਂ ਨੇ।
ਮਤਲਬ ਸਪੋਜ਼ ਤੁਸੀਂ ਕਹਿੰਦੇ ਹੋ ਵੀ ਜਿਹੜਾ SDM ਤੋਂ ਫੈਸਲਾ ਹੋਇਆ ਹੈ ਵੀ ਉਹ ਗਲਤ ਹੋਇਆ?
ਹਾਂਜੀ। ਬਾਊ ਜੀ ਮੈਂ ਤਾਂ ਬਿਲਕੁਲ 100% ਹੀ ਗਲਤ ਕਹਿਣਾ ਜੀ।
ਮਤਲਬ ਕਾਨੂੰਨ ਬਣਿਆ ਹੋਇਆ ਵੀ ਤੁਹਾਨੂੰ ਖਰਚਾ ਦਵਾ ਸਕਦੇ।
ਹਾਂ, ਸਾਨੂੰ ਹਾਈ ਕੋਰਟ ਦਾ ਇਹ ਅਸੂਲ ਆ ਜੀ, ਮੈਂ ਪਹਿਲਾਂ ਪੁੱਛ ਕੇ ਫੇਰ ਕੇਸ ਕਰਿਆ ਜੀ, ਮੈਂ ਕੇਸ ਨਹੀਂ ਕਰਿਆ ਜੀ।
ਹੁਣ ਅੱਗੇ ਕਿਤੇ ਅਪੀਲ ਕੀਤੀ ਹੈ ਤੁਸੀਂ ਉਹਦੇ ਖਿਲਾਫ?
ਅਪੀਲ ਤਾਂ ਜੀ ਜਨਾਬ ਸਾਨੂੰ ਆਰਡਰ ਹੀ ਕੱਲ੍ਹ ਦਿੱਤੇ ਨੇ ਜੀ। ਹਾਂਜੀ, 5 ਤਰੀਕ ਦਾ ਫੈਸਲਾ ਹੋਇਆ ਜੀ, ਉਹਦੇ ਦੀ ਅਸੀਂ ਫਿਰਦੇ ਹਾਂ ਜੀ।
ਮਤਲਬ ਤੁਸੀਂ ਕਹਿੰਦੇ ਹੋ ਵੀ ਪੋਲੀਟੀਕਲ ਪ੍ਰੈਸ਼ਰ ਦੇ ਰਾਹੀਂ ਫੈਸਲਾ ਤੁਹਾਡੇ ਉੱਪਰ
ਉਲਟ ਕੀਤਾ ਗਿਆ ਜੀ। ਇਹਨਾਂ ਦੇ ਰਿਸ਼ਤੇਦਾਰ ਮੈਨੂੰ ਸ਼ਰੇਆਮ ਕਹਿੰਦੇ ਨੇ ਜੀ, ਧਮਕੀ ਦਿੰਦੇ ਵੀ ਸਾਡਾ ADC ਇੱਥੇ, ਸਾਡਾ ਜੀ ਫਲਾਣਾ ਜੀ, ਉਮਕਾ ਜੀ ਧਮਕਾ ਜੀ, ਬਹੁਤ ਕੁਛ।
ਡਿਸਟ੍ਰਿਕਟ ਕੋਰਟ ਚ ਵੀ ਤਾਂ ਜਾ ਸਕਦੇ ਹੋ ਤੁਸੀਂ ਅੱਗੇ?
ਇੱਥੇ ਬਾਊ ਜੀ ਕੋਰਟ 'ਚ ਕਿਵੇਂ ਵਗ ਜਾਂਗੇ? ਪਹਿਲਾਂ SDM ਦੇ ਜਾਊਗਾ ਜੀ, ਫੇਰ DC ਦੇ ਜਾਣਾ ਪਊਗਾ ਜੀ, ਸਮਝ ਲਓ।
ਐਸਡੀਐਮ ਤੋਂ ਹੋ ਗਿਆ।
ਉਹ ਜਿਹਦੇ DC ਸਾਹਿਬ ਨੇ ਮਾਰ ਕੇ ਇਹ ADC ਨੂੰ ਫੇਰ ਕਰਤਾ ਜੀ, ਫੇਰ ਝੜ ਗਏ ਜੀ ਉੱਥੇ ਅਸੀਂ। ਉਦੋਂ ਬਾਅਦ ਬਾਊ ਜੀ ਕਮਿਸ਼ਨਰ ਦੇ ਜਾਊਗਾ ਜੀ, ਉਦੋਂ ਬਾਅਦ ਕੋਰਟ 'ਚ ਜਾਊ ਜੀ।
ਕਿੰਨੀ ਕੀਮਤ ਦੀ ਆ ਮਕਾਨ ਤੇ ਉਹ ਮਕਾਨ ਦੀ?
ਮਕਾਨ ਦੀ ਹੋਊਗੀ ਜੀ ਮੇਰਾ ਖਿਆਲ 1.5 ਕਰੋੜ ਦੇ ਟਿੱਪਟ ਦਾ ਮਕਾਨ ਹੋਊ ਜੀ, ਸਮਝ ਲਓ। ਦੁਕਾਨ ਦੀ ਕੀਮਤ ਲਾ ਲਓ ਜੀ, ਮੇਰਾ ਖਿਆਲ ਹੋਊ 80-90 ਲੱਖ ਰੁਪਈਆ ਜੀ। ਆਪਣੀ ਸਾਰੀ ਮੇਰੀ ਜ਼ਿੰਦਗੀ ਦੀ ਇਹੀ ਹੈ ਜੀ, ਹੋਰ ਮੇਰੇ ਕੋਲ ਕੁਝ ਨਹੀਂ।
ਮਕਾਨ ਤੁਹਾਡਾ ਕਿਸ ਏਰੀਏ 'ਚ ਹੈ?
ਮੇਰਾ ਜੀ ਥਲੇਸਵਾ ਕਲੋਨੀ ਚ ਹੈ ਜੀ, BSNL park ਦੇ ਆਪੋਜ਼ਿਟ ਸਾਈਡ।
ਕਿੰਨੇ ਨੰਬਰ ਤੇ?
5 ਨੰਬਰ ਆ ਜੀ ਗਲੀ।
ਹੁਣ ਤੁਸੀਂ ਕੀ ਇਨਸਾਫ ਮੰਗਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੀ ਬਾਊ ਜੀ ਮੈਨੂੰ ਸਹੀ ਇਨਸਾਫ ਮਿਲੇ ਇੱਕਦਮ, ਜਿਹੜੀ ਮੇਰੀ ਗਰਾਹੀ ਆ ਉਹ ਮੇਰੇ ਨਾਲ ਬੈਠ ਕੇ ਹਿਸਾਬ ਕਰੇ। ਜਦੋਂ ਇਹ ਕਾਕਾ ਮੈਂ ਅੱਖਾਂ ਤੋਂ ਮੈਨੂੰ ਦੀਂਦਾ ਨਹੀਂ ਜੀ 80%, ਮੇਰੀ 20% ਨੇਗਾ ਜੀ, ਮੈਂ ਇਹਦਾ ਸਹਾਰਾ ਤੱਕਿਆ ਸੀ ਜੀ।
ਤੁਸੀਂ ਆੜ੍ਹਤੀ ਐਸੋਸੀਏਸ਼ਨ ਹੈ ਤੁਹਾਡੀ, ਉਹ ਕੋਲੇ ਮਸਲਾ ਰੱਖਿਆ?
ਹਾਂਜੀ। ਉਹਦੇ ਕੋਲੇ ਮਸਲਾ ਰੱਖਿਆ ਸੀ ਜੀ। ਜਿਹੜੇ ਬੰਦੇ ਮੈਂ ਭੇਜੇ ਜੀ, ਇਹ ਭੇਜੇ, ਹੋਰ ਦੋ ਤਿੰਨ ਭੇਜੇ ਜੀ, ਵੀ ਕਾਕਾ ਐ ਨਾ ਬੈਠ ਕੇ ਹਿਸਾਬ ਕਰ ਲਓ। ਮੈਂ ਕਿਹਾ ਤੂੰ ਐ ਕਰੀ ਮੈਨੂੰ 20-25 ਲੱਖ ਰੁਪਇਆ ਘੱਟ ਦੇ ਦੀ, ਵੀ ਤੂੰ ਆਹ ਕੰਮ ਨਾ ਕਰ। ਉਹਨਾਂ ਨੂੰ ਕਹਿਣਾ ਮੈਂ ਸੁਸਾਈਡ ਕਰ ਲੂੰ ਜੇ ਇਹਨਾਂ ਨੇ ਮੰਗਿਆ ਕੁਛ। ਉਹ ਚੁੱਪ ਕਰਕੇ ਆਪਣੇ ਕੰਨ ਝਾੜ ਕੇ ਘਰੇ ਆ ਜਾਂਦੇ ਸੀ ਮੁੜ ਕੇ।
ਜਿਹੜੇ ਵੱਡੇ ਮੁੰਡੇ ਨੇ ਜੀ, ਉਹ ਨਹੀਂ ਕੋਈ ਸਹਾਰਾ ਦਿੰਦੇ?
ਉਹ ਸਹਾਰਾ ਬਾਊ ਜੀ ਉਹਨਾਂ ਨੇ ਮੈਨੂੰ 8 ਮਹੀਨੇ ਹੋ ਗਏ ਉਹਨਾਂ ਦੀ ਰੱਖਿਆ ਹੋਇਆ ਜੀ। ਕਮ ਸੇ ਕਮ ਮੇਰੀ 20-25 ਹਜ਼ਾਰ ਦੀ ਦਵਾਈ ਆਉਂਦੀ ਹੈ ਜੀ ਮਹੀਨੇ ਦੀ ਜੀ। ਹੁਣ ਮੈਨੂੰ ਇੰਨੀ ਤਾਂ ਮੈਨੂੰ ਵੀ ਸ਼ਰਮ ਬਹੁਤ ਆਉਂਦੀ ਆ। ਮੈਂ ਅਗਲੇ ਨੂੰ ਵੰਡ ਕੇ 10 ਸਾਲ ਹੋ ਗਏ ਜੀ, 12 ਸਾਲ ਪਹਿਲਾਂ ਜਿਹੜਾ ਕੋਈ ਦੇਤਾ ਦੇਤਾ ਜੀ, ਮੁੜ ਕੇ ਕਿਹੜਾ ਮੇਰੇ ਤੋਂ ਮੰਗਿਆ ਜੀ ਉਹਨਾਂ ਨੇ ਕੁਛ। ਮੈਂ ਹੁਣ ਜਿਹੜਾ 25-30 ਹਜ਼ਾਰ ਰੁਪਇਆ ਮੇਰਾ ਖਰਚਾ ਵੀ ਹੈ ਜੀ, ਨਹੀਂ ਰੋਟੀ ਦਾ ਵੀ ਖਰਚਾ ਵੀ ਹੈ ਜੀ, ਉਹੀ ਉੱਡ ਰਹੇ ਨੇ ਜੀ। ਹੋਰ ਤਾਂ ਮੈਨੂੰ ਕੋਈ ਸਹਾਰਾ ਨਹੀਂ ਜੀ ਕਿਸੇ ਤਰੀਕੇ ਦਾ।